ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਦੇ ਵਿੱਚ ਕਿਸੇ ਖਾਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਜਾਂਦੀ ਹੈ। ਤੇ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਸੰਸਦੀ ਚੋਣਾਂ ਦੋ ਹਜ਼ਾਰ ਪੱਚੀ ਨੂੰ ਲੈ ਕੇ ਚਰਚਾ ਦਾ ਵਿਸ਼ਾ ਇਹ ਬਣਿਆ ਹੋਇਆ ਹੈ। ਇਸ ਨੂੰ ਲੈ ਕੇ ਗੱਲਬਾਤ ਕਰਨ ਦੇ ਲਈ ਅਸੀਂ ਪਹੁੰਚੇ ਹਾਂ ਲਿਬਰਲ ਕੈਂਡੀਡੇਟ ਬਰੈਂਪਟਨ ਸਾਊਥ ਤੋਂ ਜੋ ਖੜੇ ਹੋਏ ਨੇ ਸੋਨੀਆ ਸਿੱਧੂ ਜੀ, ਜਿਨ੍ਹਾਂ ਨੂੰ ਤੁਸੀਂ ਸਾਰੇ ਚੰਗੀ ਤਰ੍ਹਾਂ ਦੇ ਨਾਲ ਜਾਣਦੇ ਹੋ। ਉਹਨਾਂ ਦੇ ਨਾਲ ਅੱਜ ਤੁਹਾਡੀ ਇੱਕ ਵਾਰ ਫਿਰ ਤੋਂ ਮੁਲਾਕਾਤ ਕਰਵਾਉਂਦੇ ਹਾਂ, ਇਲੈਕਸ਼ਨਸ ਦੇ ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਅ, ਸਤਿ ਸ਼੍ਰੀ ਅਕਾਲ ਜੀ। ਹਮਦਰਦ ਟੀਵੀ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਮੈਮ?
ਬਿਲਕੁਲ ਠੀਕ ਹੈ ਜੀ।
ਤੇ ਮੈਮ, ਜਿਵੇਂ ਕਿ ਇਲੈਕਸ਼ਨ ਕੈਂਪੇਨ ਦੀ ਸ਼ੁਰੂਆਤ ਹੋ ਚੁੱਕੀ ਹੈ, ਤੁਹਾਡੇ ਵੱਲੋਂ ਵੀ ਕਰ ਦਿੱਤੀ ਗਈ ਹੈ, ਤਾਂ ਕਿਵੇਂ ਚੱਲ ਰਿਹਾ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੁਣ ਤੱਕ ਤੁਹਾਨੂੰ?
ਆ ਬਿਲਕੁਲ ਜੀ, ਜਿਵੇਂ ਕਿ ਤੁਸੀਂ ਦੇਖਦੇ ਹੋ, ਅ, ਤੁਸੀਂ ਕੈਂਪੇਨ ਲਾਂਚ ਤੇ ਵੀ ਆਏ ਸੀ। ਇੰਨੇ ਬੈਡ ਵੈਦਰ ਦੇ ਵਿੱਚ ਕਾਫੀ ਅੱਛਾ ਰਿਸਪੌਂਸ ਸੀ, ਬਹੁਤ ਹੀ ਚੰਗਾ ਰਿਸਪੌਂਸ ਸੀ। ਸੋ ਮੈਂ ਬਹੁਤ ਰਿਣੀ ਹਾਂ ਬਰੈਂਪਟਨ ਸਾਊਥ ਦੇ ਰੈਜ਼ੀਡੈਂਟਸ ਆ, ਅ, ਜਿਹੜੇ ਕਿ ਇੱਥੇ ਵੀ ਵੋਲੰਟੀਅਰਸ ਵੀ, ਅ, ਕਿਉਂਕਿ ਅਸੀਂ ਵੋਲੰਟੀਅਰਸ ਤੋਂ ਬਗੈਰ ਤਾਂ ਅ, ਨਹੀਂ ਚੱਲ ਸਕਦੇ। So I have a great volunteers team ਤੇ ਬਹੁਤ ਹੀ ਚੰਗਾ ਹੁੰਗਾਰਾ ਮਿਲ ਰਿਹਾ ਜੀ ਤੇ ਡੋਰ ਨੌਕ ਤੇ ਵੀ ਜਾ ਰਹੇ ਆ ਤੇ ਸ- ਅਸੀਂ ਸਾਰੇ ਜਿਹੜੇ ਆਫਿਸ 'ਚ ਵੀ ਆਉਂਦੇ ਆ, ਉਹ ਵੀ ਬਹੁਤ ਹੀ ਅ, ਬਹੁਤ ਹੀ ਚੰਗਾ ਰਿਸਪਾਂਸ ਮਿਲ ਰਿਹਾ ਜੀ।
ਤੇ ਮੈਮ, ਜਿਵੇਂ ਕਿ ਇਸ ਵਾਰੀ ਸਾਰਿਆਂ ਦੀ ਰਾਈਡਿੰਗ ਦੇ ਵਿੱਚ ਚੇਂਜਸ ਕੀਤੇ ਗਏ ਨੇ, ਜਿਵੇਂ ਦਸ ਸਾਲ ਬਾਅਦ ਚੇਂਜ ਕੀਤੇ ਜਾਂਦੇ ਆ, ਤੁਹਾਡੇ ਏਰੀਏ ਦੇ ਵਿੱਚ, ਤੁਹਾਡੀ ਰਾਈਡਿੰਗ ਦੇ ਵਿੱਚ ਕਿਹੜੇ ਨਵੇਂ ਏਰੀਏ ਐਡ ਹੋਏ ਨੇ?
ਅ, ਬਿਲਕੁਲ ਜੀ, ਆਫਟਰ ਦਸ ਇਅਰਸ ਰੀਡਿਸਟ੍ਰੀਬਿਊਸ਼ਨ ਹੁੰਦੀ ਹੈ ਤੇ ਸਾਡੇ ਵੀ ਜਿਹੜੇ ਫੈਡਰਲ ਬਾਉਂਡਰੀਜ਼ ਕਾਫੀ ਚੇਂਜ ਹੋਈਆਂ। ਅ, ਮੇਰੇ ਕੋਲ ਅਮ, ਕਮਲ ਖੈਰਾ ਵਾਲਾ ਏਰੀਆ ਜਿਹੜਾ ਕਾਫੀ ਬਰੈਂਪਟਨ ਵੈਸਟ ਸਾਈਡ ਵੱਲੋਂ ਆਇਆ ਤੇ ਜਿਹੜਾ ਡਾਊਨਟਾਊਨ ਸੀਗਾ ਉਹ ਅ, ਜਿਹੜਾ ਉਹ ਬਰੈਂਪਟਨ ਸੈਂਟਰ ਦੇ ਵਿੱਚ ਚਲਾ ਗਿਆ ਹੈਗਾ। ਸੋ ਡੈਫੀਨੇਟਲੀ ਜਿਹੜੀਆਂ ਬਾਉਂਡਰੀਜ਼ ਤੇ ਚੇਂਜ ਹੋਈਆਂ, ਪਰ ਨਵੇਂ ਏਰੀਆ ਦੇ ਵਿੱਚ ਵੀ ਬਹੁਤ ਹੀ ਅੱਛਾ ਰਿਸਪਾਂਸ ਮਿਲ ਰਿਹਾ। So get to know each other ਤੇ ਰੈਜ਼ੀਡੈਂਟਸ ਕਾਫੀ ਜਿਹੜਾ ਉਹ ਅਮ, ਬਹੁਤ ਹੀ ਅੱਛਾ ਰਿਸਪਾਂਸ ਹੈਗਾ ਨਵੇਂ ਏਰੀਆਜ਼ ਦੇ ਵਿੱਚ ਵੀ, ਅ, ਜਿਹੜਾ ਬਰੈਂਪਟਨ ਵੈਸਟ ਵਾਲੀ ਸਾਈਡ ਤੋਂ ਥੋੜ੍ਹਾ ਜਿਹਾ ਆਇਆ ਹੈਗਾ। ਸੋ ਕੋਟਨੀ ਪਾਰਕ ਵਾਲੀ ਸਾਈਡ ਵੱਲੋਂ ਵੀ ਥੋੜ੍ਹਾ ਜਿਹਾ ਮੇਰੇ ਮੇਰੇ ਏਰੀਆ ਦੇ ਵਿੱਚ, ਬਰੈਂਪਟਨ ਸਾਊਥ ਦੇ ਵਿੱਚ ਕੀਤਾ ਗਿਆ ਜੀ।
ਤੇ ਮੈਮ, ਜਿਵੇਂ ਕਿ ਤੁਸੀਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਸੀਗੇ ਤੇ ਹੁਣ ਦਸ ਸਾਲ ਹੋ ਚੁੱਕੇ ਨੇ, ਤਾਂ ਤੁਹਾਨੂੰ ਡਿਫਰੈਂਸ ਫੀਲ ਹੋ ਰਿਹਾ ਦਸ ਸਾਲਾਂ ਦਾ ਇਹ?
ਅਹ ਦੇਖੋ ਜੀ, so I got elected in twenty fifteen. ਉਦੋਂ ਥੋੜ੍ਹੇ ਹੋਰ ਇਸ਼ੂ ਸੀ। ਫਿਰ ਸੈਕਿੰਡ ਇਲੈਕਸ਼ਨ 'ਚ ਕੋਵਿਡ ਦਾ ਟਾਈਮ ਆਇਆ, ਉਦੋਂ ਥੋੜ੍ਹੇ ਹੋਰ ਡਿਫਰੈਂਟ ਇਸ਼ੂ ਸੀਗੇ। ਸੋ ਇਸ ਟਾਈਮ ਜਿਹੜਾ ਹੈਗਾ, ਇਸ ਟਾਈਮ ਇਕੋਨਮੀ ਦਾ ਜ਼ਿਆਦਾ ਇਸ਼ੂ ਆ ਕਿ ਅਨਜਸਟੀਫਾਈਡ ਟੈਰਿਫਸ ਜਿਹੜੇ ਯੂ ਐਸ ਵੱਲੋਂ ਲਗਾਏ ਗਏ ਆ, ਅਮ, ਉਹਦੇ ਵਿੱਚ ਫਿਕਰ ਜਤਾਈ ਜਾ ਰਹੀ ਹੈ ਕਿ ਜੌਬਸ ਦਾ, ਇਕੋਨਮੀ ਦਾ। ਅ, ਹੁਣ ਇਹ ਇਸ਼ੂ ਚੱਲ ਰਿਹਾ ਹੈਗਾ ਜੀ। ਇਹ ਅਮ, ਕਾਫੀ ਡੋਰਸ ਤੇ ਅਫੋਰਡੇਬਿਲਿਟੀ ਦਾ ਇਸ਼ੂ ਚੱਲ ਰਿਹਾ ਹੈਗਾ।
ਤੇ ਮੈਮ, ਜਿਵੇਂ ਕਿ ਲੀਡਰ ਵੀ ਚੇਂਜ ਹੋਏ ਨੇ ਲਿਬਰਲ ਪਾਰਟੀ ਦੇ ਇਸ ਵਾਰੀ, ਮਾਰਕ ਕਾਰਨੀ ਜੀ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਬਿਲਕੁਲ ਜੀ, ਅ, ਜਿਹੜੇ ਮਾਰਕ ਕਾਰਨੀ ਅ, ਸਾਡੇ ਲੀਡਰ ਹੈਗੇ ਆ, ਉਹਨਾਂ ਦਾ ਤੁਸੀਂ ਜਾਣਦੇ ਹੋ ਕਿ ਪ੍ਰੂਵਨ ਰੈਕਰਡ ਹੈਗਾ, ਬਹੁਤ ਐਕਸਪੀਰੀਅੰਸਡ ਹੈਗੇ ਆ। ਜਦੋਂ ਪਹਿਲਾਂ ਵੀ ਕ ਕੈਨੇਡਾ ਨੂੰ ਕਦੀ ਕ੍ਰਾਈਸਿਸ ਆਇਆ ਇਕੋਨਮੀ ਵੱਲੋਂ ਤੇ ਉਹਨਾਂ ਨੇ ਬਹੁਤ ਹੀ ਅੱਛਾ ਕੰਮ ਕੀਤਾ ਹੈਗਾ। ਗਵਰਨਰ ਰਹੇ ਆ, ਤੁਹਾਨੂੰ ਇੰਗਲੈਂਡ ਦੇ ਵਿੱਚ ਵੀ ਜਦੋਂ ਵੀ ਉੱਥੇ ਕੋਈ ਪ੍ਰੋਬਲਮ ਆਈ, ਉੱਥੇ ਉਹਨਾਂ ਨੇ ਸੋਲਵ ਕਰਨ ਦੇ ਵਿੱਚ ਬਹੁਤ ਉਹਨਾਂ ਦਾ ਵੱਡਾ ਹੱਥ ਹੈਗਾ। So he has a proven record and he is a strong leader. ਮੈਨੂੰ ਤੇ ਲੱਗਦਾ ਇੱਕੋ ਇੱਕ ਜਿਹੜਾ ਹੈ ਮਾਰਕ ਕਾਰਨੀ ਹੈਗੇ ਜਿਹੜੇ ਕਿ ਸਾਨੂੰ he is a best leader for this type of situation ਜਿਹੜਾ ਕਿ ਹੁਣ ਟੈਰਿਫ ਦਾ ਲੱਗਿਆ। ਜੇ ਤੁਸੀਂ ਦੇਖੋ, ਹੁਣ ਵੀ ਉਹਨਾਂ ਨੂੰ ਸਾਰੇ ਪ੍ਰੀਮੀਅਰਸ ਨੂੰ ਨਾਲ ਲੈ ਕੇ ਸਲਾਹ ਕਰਕੇ ਤੇ ਉਹਨਾਂ ਨੇ ਬਹੁਤ ਹੀ ਜ਼ਬਰਦਸਤ ਜਿਹੜਾ ਦਿੱਤਾ ਹੈਗਾ ਜਵਾਬ ਯੂ ਐਸ ਨੂੰ, ਤੇ ਬਹੁਤ ਹੀ ਜਿਹੜਾ ਇਸ ਟਾਈਮ ਤੇ ਬਹੁਤ ਹੀ ਵਾਜਬ ਜਵਾਬ ਹੈਗਾ ਜਿਹੜਾ ਟੈਰਿਫਸ। ਉਹਨਾਂ ਨੇ ਵੀ ਪੱਚੀ ਪਰਸੈਂਟ ਜਿਹੜਾ ਸੀ ਆਟੋ ਇੰਡਸਟਰੀ ਤੇ ਬਰਾਬਰ ਰਿਟੈਲੀਏਟ ਕੀਤਾ ਹੈਗਾ। ਮੈਨੂੰ ਤੇ ਲੱਗਦਾ ਉਹਨਾਂ ਸਿਰਫ ਉਹਨਾਂ ਨੇ ਜਵਾਬ ਹੀ ਨਹੀਂ ਦਿੱਤਾ, ਨਾਲ ਨਾਲ ਜਿਹੜੇ ਮੈਜਰ ਵੀ ਪ੍ਰਦਾਨ ਕੀਤੇ ਆ ਆਟੋ ਇੰਡਸਟਰੀ ਲਈ। ਉਹਨਾਂ ਦੀ ਇਹ ਵਿਜ਼ਨ ਹੈਗੀ ਆ ਕਿ ਕਿਉਂ ਨਹੀਂ ਅਸੀਂ ਆਪਣੀ ਕੰਟਰੀ ਦੇ ਵਿੱਚ ਹੀ ਇਹੋ ਜਿਹੀ ਰਿਸੋਰਸਸ ਵੀ ਸਾਡੇ ਕੋਲ ਹੈਗੇ ਆ, ਕਿਉਂ ਨਹੀਂ ਅਸੀਂ ਆਪਣੇ ਆਪ ਹੀ ਸੈਲਫ ਸਫੀਸ਼ੀਐਂਟ ਹੁੰਦੇ। ਥੋੜ੍ਹਾ ਟਾਈਮ ਲੱਗੂਗਾ, ਪਰ ਉਹਨਾਂ ਨੇ ਜਿਵੇਂ ਟੂ ਬਿਲੀਅਨ ਜਿਹੜਾ ਸਟ੍ਰੈਟੇਜਿਕ ਜਿਹੜਾ response fund boost auto sector ਨੂੰ ਕੰਪੈਟੀਟਿਵਨੈਸ ਜਿਹੜੀ ਵਧਾਉਣ ਵਾਸਤੇ, ਪ੍ਰੋਟੈਕਟ ਮੈਨੂਫੈਕਚਰ ਜੌਬਸ, ਤਾਂ ਕਿ ਵਰਕਰਸ ਦੀ ਵੀ ਜਿਹੜੀ ਆ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਸਕੇ। ਆਲ ਇਨ ਕੈਨੇਡਾ ਜਿਹੜਾ ਉਹਨਾਂ ਨੇ ਕੀਤਾ, ਬਿਲਡ ਜਿਹੜਾ ਆਲ ਇਨ ਕੈਨੇਡਾ ਮੈਨੂਫੈਕਚਰ ਜਿਹੜਾ ਉਹ ਹੀ ਕੀਤਾ ਜਾ ਸਕੇ, ਆਟੋ ਪਾਰਟਸ ਜਿਹੜੀਆਂ ਹੈਗੀਆਂ, ਤਾਂ ਕਿ ਅਸੀਂ ਹੋਰ ਕੰਟਰੀਜ਼ ਦੇ ਸਾਨੂੰ ਉਹਦੇ 'ਤੇ ਕੋਈ ਡਿਪੈਂਡ ਹੀ ਨਾ ਹੋਣਾ ਹੋਣਾ ਪਵੇ ਅਤੇ ਅਸੀਂ ਆਪ ਹੀ ਸੈਲਫ ਸਫੀਸ਼ੀਐਂਟ ਹੋਈਏ। ਇਹਦੇ ਨਾਲ ਹਾਈ ਪੇਇੰਗ ਜੋਬਸ ਵੀ ਜਿਹੜੀਆਂ ਉਹ ਕ੍ਰੀਏਟ ਹੋਣਗੀਆਂ। ਉਹਦੇ ਨਾਲ ਜਿਹੜਾ ਕ੍ਰਿਟੀਕਲ ਮਿਨਰਲਸ ਵੀ ਸਾਡੇ ਕੋਲ ਹੈਗੇ ਆ, ਕਿਉਂ ਨਹੀਂ ਅਸੀਂ ਉਹਨਾਂ ਨੂੰ ਐਕਸਪਲੋਰ ਕਰਕੇ ਬੈਟਰੀ ਪ੍ਰੋਡਕਸ਼ਨ ਨਹੀਂ ਕਰ ਲੈਂਦੇ? So he has a great vision. ਅਤੇ ਉਹਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਹੋਰ ਕੰਟਰੀਜ਼ ਨਾਲ ਵੀ ਅਸੀਂ ਟਰੇਡ ਕਰਕੇ ਪਾਰਟਨਰਸ਼ਿਪ ਲਈ they are open. ਅਤੇ ਜਿਹੜੀ ਇੱਕ ਹੋਰ ਗੱਲ ਜਿਹੜੀ ਮੈਨੂੰ ਪਰਸੋਂ ਮੇਰੇ ਖਿਆਲ ਉਹਨਾਂ ਪ੍ਰੈਸ ਕਾਨਫਰੰਸ ਕਹੀ ਹੈ, ਜੇ ਅਮਰੀਕਾ ਨਹੀਂ ਇਹ ਟਰੇਡ ਦੇ ਵਿੱਚ ਡੀਲ ਕਰਨਾ ਚਾਹੁੰਦਾ, Canada is ready. So he has a experience, ਪਹਿਲਾਂ ਵੀ ਉਹਨਾਂ ਨੇ ਪ੍ਰੂਵਨ ਰੈਕੋਰਡ ਦਿੱਤਾ ਹੋਇਆ। ਸੋ ਮਾਰਕ ਕਾਰਨੀ ਜਿਹੜੇ ਇੱਕੋ ਇੱਕ ਲੀਡਰ ਹੈਗੇ ਜਿਹੜੇ ਇਸ ਸਾਨੂੰ ਇਸ ਜਿਹੀ ਸਿਚੁਏਸ਼ਨ ਚੋਂ ਕੱਢ ਕੇ, ਨਾ ਕਿ ਕੱਢ ਕੇ, ਜੀ ਸੈਵਨ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਕੈਨੇਡਾ ਨੂੰ ਮੈਂ ਇੱਕ ਬਹੁਤ ਵਧੀਆ ਜਿਹੜੀ ਇਕੋਨਮੀ ਦੇ ਦੇ ਸਕਦਾ ਜੀ।
ਤੇ ਮੈਮ, ਲਿਬਰਲ ਸਰਕਾਰ ਦੀ ਜਦੋਂ ਗੱਲ ਹੁੰਦੀ ਹੈ, ਪਿਛਲੇ ਦਸ ਸਾਲਾਂ ਤੋਂ ਕਾਫੀ ਚੰਗੇ ਕੰਮ ਕੀਤੇ ਗਏ ਨੇ ਤੇ ਜਦੋਂ ਇੱਕ ਇੰਡੀਵਿਜੂਅਲ ਐਮਪੀ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਵੀ ਪਾਰਲੀਮੈਂਟ ਦੇ ਵਿੱਚ ਇਸ਼ੂਜ਼ ਰੇਸ ਕੀਤੇ ਜਾਂਦੇ ਨੇ, ਤਾਂ ਤੁਹਾਡੇ ਵੱਲੋਂ ਕਿਹੜਾ ਇਸ਼ੂ ਹੈ ਜਿਹੜਾ ਰੇਸ ਕੀਤਾ ਗਿਆ ਪਾਰਲੀਮੈਂਟ ਦੇ ਵਿੱਚ?
ਬਿਲਕੁਲ ਜੀ, ਇਹਦੇ ਵਿੱਚ ਮੈਂ ਬਹੁਤ ਹੀ ਇਹ ਮੈਂ ਪ੍ਰਾਊਡਲੀ ਕਹਿਣਾ ਚਾਹੂੰਗੀ ਕਿ ਪਰਸਨਲੀ ਜਿਹੜਾ ਮੈਂ ਪਹਿਲਾਂ ਪਰਸਨਲੀ ਦੱਸੂੰਗੀ, I will give my report card. So Brampton South ਤੇ ਜਦੋਂ ਸਾਰੇ ਰੈਜ਼ੀਡੈਂਟਸ ਨੇ ਮੈਨੂੰ ਇਲੈਕਟ ਕੀਤਾ ਦੋ ਹਜ਼ਾਰ ਪੰਦਰਾਂ ਦੇ ਵਿੱਚ, ਤੇ ਮੈਂ ਹੈਲਥ ਸੈਕਟਰ ਤੋਂ ਆਈ ਸੀ, ਡਾਇਬੀਟੀਜ਼ ਤੇ ਹਾਰਟ ਫੇਲਿਅਰ ਦੀ ਕਲੀਨਿਕ ਲੈਂਦੀ ਸੀ, ਜਿਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ knowledge C. What I see in my community, diabetes ਦਾ ਬਹੁਤ ਇਸ਼ੂ ਹੈਗਾ। ਸੋ ਆਈ ਟੁਕ ਦੈਟ, ਪਹਿਲਾਂ ਮੈਂ ਇਹ ਇਸ਼ੂ ਲਿਆ ਤੇ ਇਹਦੇ ਤੇ ਕੰਮ ਕੀਤਾ, ਤੇ ਮੈਂ ਬਹੁਤ ਪ੍ਰਾਊਡਲੀ ਕਹਿ ਸਕਦੀ ਹਾਂ ਕਿ ਜਿਹੜਾ ਨੈਸ਼ਨਲ ਫਰੇਮਵਰਕ ਫॉਰ ਡਾਇਬੀਟੀਜ਼ ਆ ਜਿਹੜਾ ਕਿ ਉਹ ਲਾ ਬਣ ਚੁੱਕਾ ਵਿਦ ਸੀ ਸਿਕਸਟੀ ਫੋਰ। ਜਦੋਂ ਬਾਇਲੈਟਰਲ ਐਗਰੀਮੈਂਟ ਪ੍ਰੀਮੀਅਰ ਕਰਨਗੇ ਸਾਡੇ ਓਨਟਾਰੀਓ ਦੇ, ਤੇ ਕੈਨੇਡੀਅਨਸ ਜਿਹੜੇ ਆ ਉਹ ਡਾਇਬੀਟੀਜ਼ ਮੈਡੀਕੇਸ਼ਨ, ਇਨਸੂਲਿਨ ਫ੍ਰੀ ਜਿਹੜੀ ਉਹ ਲੈ ਸਕਣਗੇ। ਇਹਦੇ ਨਾਲ ਨਾਲ ਡਿਵਾਈਸ ਫੰਡ ਵੀ ਲਾਂਚ ਕੀਤਾ ਗਿਆ ਹੈਗਾ ਤਾਂ ਕਿ ਜਿਹੜੀਆਂ ਫ੍ਰੀ ਲੈਂਸੈਟ ਆ, ਜਿਹੜੀਆਂ ਜਿਨ੍ਹਾਂ ਨਾਲ ਟੈਸਟ ਕਰਦੇ ਆ, ਉਹ ਵੀ ਉਹਨਾਂ ਨੂੰ ਮਿਲ ਸਕਣ। ਸੋ ਇਹ ਤੇ ਹੈਗਾ ਜੀ ਮੇਰਾ ਜਿਹੜਾ ਪਰਸਨਲ ਰੈਕੋਰਡ ਹੈਗਾ। ਤੇ ਸੈਕੰਡਲੀ ਜਿਹੜਾ ਮੈਂ ਕਹਿਣਾ ਚਾਹੂੰਗੀ ਕਿ ਅ, ਹੋਰ ਵੀ ਜਿਹੜਾ ਮੈਂ ਹੈਲਥ ਕਮੇਟੀ ਦੀ ਮੈਂਬਰ ਸੀ, ਸਟੇਟਸ ਵੂਮਨ ਦੀ ਕਮੇਟੀ ਦੀ ਮੈਂਬਰ ਸੀਗੀ, ਉਹਦੇ ਨਾਲ ਨਾਲ ਇਨਫਰਾਸਟ੍ਰਕਚਰ ਦੇ ਵਿੱਚ ਸਾਡੀ ਲਿਬਰਲ ਟੀਮ ਨੇ, ਚਾਹੇ ਉਹ ਰਿਵਰ ਵਾਕ ਪ੍ਰੋਜੈਕਟ ਹੋਵੇ, ਉਹਨਾਂ ਵੀਹ ਹਜ਼ਾਰ ਜਿਹੜੀਆਂ ਜੌਬਸ ਜਿਹੜੀਆਂ ਉਹ ਮਿਲੀਆਂ, ਉਹਦੇ ਨਾਲ ਇੱਕ ਬਿਲੀਅਨ ਜਿਹੜੀ ਅ, ਜਿਹੜੀ ਆ ਉਹ ਇਕਨੋਮਿਕ ਜਿਹੜੀ ਆ ਐਕਟੀਵਿਟੀ ਵੀ ਜਿਹੜੀ ਉਹ ਇਨਕਰੀਜ਼ ਹੋਈ ਆ ਰਾਈਟ ਡਾਊਨਟਾਊਨ ਦੇ ਰਿਵਰ ਵਾਕ ਪ੍ਰੋਜੈਕਟ ਨਾਲ। ਸੈਕਿੰਡ ਜਿਹੜਾ ਇੱਕ ਸੌ ਚੌਦਾਂ ਮਿਲੀਅਨ ਜਿਹੜਾ ਚੌਵੀ ਹਜ਼ਾਰ ਜਿਹੜੇ ਹਾਊਸਸ ਆ, ਜਿਹੜੇ ਅਫੋਰਡੇਬਲ ਹਾਊਸਿੰਗ ਲਈ ਅ, ਜਿਹੜੀ ਮੇਜਰ ਇਨਵੈਸਟਮੈਂਟ ਜਿਹੜੀ ਹੋਈ ਹੈਗੀ ਆ ਇੱਕ ਬਰੈਂਪਟਨ ਦੇ ਵਿੱਚ ਟ੍ਰਾਂਜ਼ਿਟ ਦੇ ਵਿੱਚ। ਤੁਸੀਂ ਵੀ ਉੱਥੇ ਸੀ ਜਦੋਂ ਸਾਡੇ minister, I think a month ago, ਜਿਹੜੀ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ, I think ਇੱਕ ਸੌ ਛੇ ਮਿਲੀਅਨ ਡਾਲਰਸ ਜਿਹੜੀ ਹੈ ਟ੍ਰਾਂਜ਼ਿਟ ਦੀ ਸੀਗੀ। ਉਸ ਤੋਂ ਬਾਅਦ ਐਲਆਰਟੀ, ਹੇਜ਼ਲ ਮਕਾਲੀਅਨ ਐਲਆਰਟੀ ਦੀ ਜਿਹੜੀ ਹੈ ਐਕਸਟੈਂਸ਼ਨ ਆ ਇਨਟੂ ਡਾਊਨਟਾਊਨ ਟੂ ਬਰੈਂਪਟਨ, ਇਹ ਵੀ ਆਉਣ ਵਾਲੇ ਟਾਈਮ ਤੇ ਜਿਹੜੀਆਂ ਮੇਜਰ ਜਿਹੜੀਆਂ ਇਨਵੈਸਟਮੈਂਟ ਹੋਈਆਂ, ਚਾਹੇ ਉਹਨਾਂ ਲਈ ਫੰਡਿੰਗ ਹੋਵੇ, ਉਹ ਸਾਡੀ ਲਿਬਰਲ ਟੀਮ ਨੇ ਹਲ- ਹਮੇਸ਼ਾ ਲਿਆ ਕੇ ਦਿੱਤੀ ਹੈ ਜੀ। ਤੇ ਅਮ, ਹੋਰ ਵੀ ਇਹਦੇ ਇਹਦੇ ਤੋਂ ਇਲਾਵਾ ਚਾਹੇ ਸੋਸ਼ਲ ਪਾਲਿਸੀ ਦੀ ਗੱਲ ਕਰੀਏ, ਚਾਈਲਡ ਕੇਅਰ ਦੀ ਗੱਲ ਕਰੀਏ, ਦਸ ਡਾਲਰ ਡੇ ਕੇਅਰ ਤੇ ਡੈਂਟਲ ਕੇਅਰ ਦੀ ਗੱਲ ਕਰੀਏ, ਤੇ ਅ, ਚਾਹੇ ਉਹ ਫੂਡ ਪ੍ਰੋਗਰਾਮ ਦੀ ਗੱਲ ਕਰੀਏ, ਚਾਹੇ ਕੈਨੇਡਾ ਸਮਰ ਜੌਬ ਦੀ ਗੱਲ ਕਰੀਏ, ਚਾਹੇ ਉਹ ਮੈਂ ਕਹਾਂ ਕਿ ਜਿਹੜਾ ਅ, ਹੈਗਾ ਸਾਊਥ ਫਲੈਚਰ, ਜਿਹੜਾ ਕਿ ਸੂਜ਼ਨ ਫੈਨਲ ਜਿਹੜਾ ਸਾਡਾ ਰੀਕ੍ਰੀਏਸ਼ਨ ਸੈਂਟਰ ਆ, ਉਹਦੇ ਵਿੱਚ ਜਿਹੜਾ ਮਿਲੀਅਨਸ, ਤੇਈ ਪਲੱਸ ਮਿਲੀਅਨਸ ਡਾਲਰ ਜਿਹੜੇ ਆ ਉਹ ਫੈਡਰਲ ਸਰਕਾਰ ਵੱਲੋਂ ਲਿਆ ਕੇ ਦਿੱਤੇ ਗਏ ਆ ਜੀ। ਮੇਰੀ ਰਾਈਡਿੰਗ ਬਰੈਂਪਟਨ ਸਾਊਥ ਤੇ ਉਹਦੇ ਵਿੱਚ ਨਾਲ ਯੂਥ ਵਾਸਤੇ ਵੀ ਯੂਥ ਹੱਬ ਜਿਹੜੀ ਆ, ਤਾਂ ਕਿ ਸਾਡਾ ਯੂਥ ਅੰਗੇਜ ਹੋ ਸਕੇ, ਉਹਦੇ ਲਈ ਵੀ ਜਿਹੜੇ ਫੈਡਰਲ ਤੋਂ ਅ, ਜਿਹੜੇ ਡਾਲਰਸ ਲਿਆ ਕੇ ਯੂਥ ਹੱਬ ਜਿਹੜੀ ਉਹ ਸੂਜ਼ਨ ਫੈਨਲ 'ਚ ਬਣਾਈ ਗਈ ਹੈ ਜੀ।
ਤੇ ਮੈਮ, ਜਿਵੇਂ ਕਿ ਬਰੈਂਪਟਨ ਦੇ ਵਿੱਚ ਹੋਰ ਵੀ ਜੋ ਲਿਬਰਲ ਦੇ ਕੈਂਡੀਡੇਟਸ ਨੇ, ਸਾਰਿਆਂ ਦੇ ਆਪਸ ਦੇ ਵਿੱਚ ਬਹੁਤ ਪਿਆਰ ਹੈ, ਇੱਕ ਦੂਜੇ ਨੂੰ ਸਪੋਰਟ ਕੀਤੀ ਜਾਂਦੀ ਹੈ। ਤਾਂ ਇੱਕ ਦੂਜੇ ਨੂੰ ਸਪੋਰਟ ਕਰਨ ਦਾ ਕੀ ਕਾਰਨ ਹੈ? ਅਕਸਰ ਦੇਖਿਆ ਜਾਂਦਾ ਹੈ ਕਿ ਸਪੋਰਟ ਨਹੀਂ ਕਰਦੇ ਹੁੰਦੇ, ਸਿਰਫ ਆਪੋ ਆਪਣਾ ਚੋਣ ਪ੍ਰਚਾਰ 'ਚ ਲੱਗੇ ਆ, ਪਰ ਤੁਸੀਂ ਸਾਰੇ ਮਿਲ ਕੇ ਕਰ ਰਹੇ ਹੋ, ਤਾਂ ਉਹਦਾ ਕੀ ਕਾਰਨ ਹੈ?
ਬਿਲਕੁਲ ਜੀ, ਅ, ਜ- ਅ, ਸਾਡੇ ਪੰਜ ਪਹਿਲਾਂ ਮੈਂ ਸੀਗੀਆਂ ਰਾਈਡਿੰਗਸ, ਸਾਡੇ ਪੰਜ ਮੈਂਬਰ ਸੀਗੇ, ਹੁਣ ਇੱਕ ਰਾਈਡਿੰਗ ਹੋਰ ਵਧੀ ਆ, ਛੇ ਛੇਵੇਂ ਸਾਡੇ ਮੈਂਬਰ ਅਮਨ ਸੋਢੀ ਜੀ, ਅ, ਉਹ ਜਿਹੜੇ ਉਹ ਐਡ ਹੋ ਰਹੇ ਨੇ। ਸੋ ਸਾਨੂੰ ਪਤਾ ਹੈ ਕਿ ਜੇ ਸਾਡੀ ਟੀਮ ਸਟਰੋਂਗ ਹੋਊਗੀ, ਅਸੀਂ ਬਰੈਂਪਟਨ ਵਾਸਤੇ ਹੋਰ ਵੀ ਚੀਜ਼ਾਂ ਲਿਆ ਸਕਦੇ ਹਾਂ, ਫੰਡਿੰਗਸ ਲਿਆ ਸਕਦੇ ਹਾਂ। So we are strong federal team. ਸਾਡਾ ਆਪਸ ਦੇ ਵਿੱਚ ਬਹੁਤ ਅਸੀਂ ਇੱਕ ਦੂਜੇ ਦਾ ਖਿਆਲ ਰੱਖਦੇ ਹਾਂ ਤੇ ਅਸੀਂ ਜਿਹੜੇ ਬਰੈਂਪਟਨ ਲਈ ਇਕੱਠੀ ਚੀਜ਼ ਮੰਗਦੇ ਹਾਂ। ਇਹ ਹੀ ਕਾਰਨ ਹੈਗਾ ਕਿ ਜਿਹੜੇ ਵੀ ਬਰੈਂਪਟਨ ਦੀ ਅਸੀਂ ਫੰਡਿੰਗ ਆ ਲਿਆ ਪਾ ਰਹੇ ਹੈਗੇ ਆ। We are federal Liberal team united, ਤਾਂ ਕਿ ਅਸੀਂ ਬਰੈਂਪਟਨ ਅ, ਵਾਸਤੇ ਜਿਹੜੀ ਹੋਰ ਵੀ ਫੰਡਿੰਗ ਲਿਆ ਸਕੇ, ਇਕੱਠੇ ਕੰਮ ਕਰ ਸਕੀਏ ਤੇ ਬਰੈਂਪਟਨ ਦੀ ਆਵਾਜ਼ ਜਿਹੜੀ ਪਾਰਲੀਮੈਂਟ ਦੇ ਵਿੱਚ ਬੁਲੰਦ ਕਰ ਸਕੀਏ।
ਤੇ ਨਾਲ ਹੀ ਮੈਮ, ਜਿੰਨੇ ਦਰਸ਼ਕ ਦੇਖ ਰਹੇ ਨੇ ਤੁਹਾਨੂੰ ਇਸ ਵੇਲੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅ, ਬਿਲਕੁਲ ਜੀ, ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਤੁਸੀਂ ਬਹੁਤ ਮਾਣ ਬਖਸ਼ਿਆ ਤੇ ਅ, ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਹੁਣ ਬਹੁਤ ਵੱਡਾ ਜਿਹੜਾ ਚੈਲੰਜ ਸਾਨੂੰ south of the border President Trump ਨੇ ਜਿਹੜਾ ਅਨਜਸਟੀਫਾਈਡ ਟੈਰਿਫ ਲਾ ਕੇ ਇਹਦੇ ਨਾਲ ਇਕਨੋਮੀ ਤੇ ਬਹੁਤ ਇੰਪੈਕਟ ਪੈ ਰਿਹਾ, ਜੌਬਸ ਤੇ ਇੰਪੈਕਟ ਪੈ ਰਿਹਾ ਹੈਗਾ। ਉਹਦੇ ਵਾਸਤੇ, ਉਹਦੇ ਤੋਂ ਬਚਾਉਣ ਵਾਸਤੇ ਜੇ ਤੁਸੀਂ ਦੇਖੋ ਜਿਹੜੀਆਂ ਹੁਣ ਤੱਕ ਉਹਨਾਂ ਨੇ ਤੇ ਸਾਡੇ ਲੀਡਰ ਮਾਰਕ ਕਾਰਨੀ ਨੇ ਅਨਾਉਂਸਮੈਂਟਸ ਵੀ ਕੀਤੀਆਂ ਹੈਗੀਆਂ, ਉਹ ਇਸੇ ਕਰਕੇ ਵਰਕਰਸ ਨੂੰ ਸਪੋਰਟ ਕਰਨੀ, ਕਿਵੇਂ ਅਸੀਂ ਟ੍ਰੇਡ ਨੂੰ ਸਪੋਰਟ ਕਰਨੀ, ਕਿਵੇਂ ਅਸੀਂ ਆਪਣੀ ਇਕਨੋਮੀ ਨੂੰ ਸਪੋਰਟ ਕਰਨੀ, ਨਾ ਕਿ ਸਿਰਫ ਸਪੋਰਟ ਹੀ ਕਰਨੀ, ਕਿਵੇਂ ਅਸੀਂ ਕੰਟਰੀ ਦੀ ਸੋਵਰਨਟੀ ਨੂੰ ਵੀ ਸਪੋਰਟ ਕਰਨਾ ਕਿ ਤਾਂ ਕਿ ਸਾਨੂੰ ਬਾਹਰਲਾ ਕੋਈ ਆ ਕੇ ਇੰਜ ਨਾ ਕਹੇ ਕਿ Canada is a part of that. No, we are not, we are sovereign country. ਤੇ ਕਿ ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਜੀ ਸੱਤ ਦੇ ਵਿੱਚ ਕੈਨੇਡਾ ਨੂੰ ਇੱਕ ਬਹੁਤ ਹੀ ਲੀਡਰ ਜਿਹੜਾ ਉਹ ਮੈਂ ਬਣਾਉਂਗਾ। ਸੋ ਮੈਂ ਇਹ ਉਮੀਦ ਕਰਦੀ ਹਾਂ ਕਿ ਤੁਸੀਂ ਇਸ ਵਾਰ ਸਾਡੀ ਲਿਬਰਲ ਟੀਮ ਨੂੰ ਅੰਡਰ ਮਾਰਕ ਕਾਰਨੀ ਲੀਡਰਸ਼ਿਪ ਤੁਸੀਂ ਸਾਨੂੰ ਮੌਕਾ ਦਿਓਗੇ ਤੇ ਇਹ ਬਹੁਤ ਜ਼ਰੂਰੀ ਹੈਗਾ ਇਸ ਵਾਰ ਜੀ। ਸੋ ਮੈਂ ਇਹੀ, ਅ, ਤੁਹਾਡੇ ਅੱਗੇ ਸਾਰਿਆਂ ਅੱਗੇ ਅਰਜ਼ ਕਰਦੀ ਹਾਂ ਕਿ ਤੁਸੀਂ ਸਾਨੂੰ ਸਪੋਰਟ ਕਰੋ, ਸੋ ਸਾਨੂੰ ਵੋਟ ਕਰੋ। ਜਿਹੜੀ ਐਡਵਾਂਸ ਪੋਲਿੰਗ ਹੈਗੀ ਆ ਏਟੀਨਥ ਤੋਂ ਸ਼ੁਰੂ ਹੋ ਰਹੀ ਹੈ, ਅਠਾਰਾਂ, ਉੱਨੀ, ਵੀਹ, ਇੱਕੀ। ਸੋ ਪਲੀਜ਼ ਸਾਨੂੰ ਵੋਟ ਕਰਕੇ ਕਾਮਯਾਬ ਬਣਾਓ ਤਾਂ ਕਿ ਅਸੀਂ ਜਿਹੜੇ ਹੋਰ ਵੀ ਇਸ਼ੂ ਹੈਗੇ ਆ ਉਹਦੇ ਤੇ ਇਸ ਟਾਈਮ ਜਿਹੜੇ ਡਿਫਰੈਂਟ ਇਸ਼ੂ ਹੈਗੇ ਆ ਉਹਨਾਂ ਤੇ ਕੰਮ ਕਰ ਸਕੀਏ ਤੇ ਆਪਣੇ ਬਰੈਂਪਟਨ ਨੂੰ ਹੋਰ ਵੀ ਇਸ ਤੋਂ ਵਧੀਆ ਬਣਾ ਸਕੀਏ ਜੀ।
Thank you so much ma'am ਆਪਣਾ ਟਾਈਮ ਦੇਣ ਦੇ ਲਈ।
Thank you ਜੀ, thank you.
ਤਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਮੈਂਬਰ ਆਫ ਪਾਰਲੀਮੈਂਟ ਜੋ ਸੋਨੀਆ ਸਿੱਧੂ ਜੀ ਬਰੈਂਪਟਨ ਸਾਊਥ ਤੋਂ ਸਨ, ਹੁਣ ਉਹ ਕੈਂਡੀਡੇਟ ਵੀ ਖੜੇ ਹੋਏ ਨੇ ਬਰੈਂਪਟਨ ਸਾਊਥ ਤੋਂ ਦੋ ਹਜ਼ਾਰ ਪੱਚੀ ਦੀਆਂ ਜੋ ਫੈਡਰਲ ਇਲੈਕਸ਼ਨਸ ਨੇ ਉਸ ਦੇ ਵਿੱਚ। ਅੱਜ ਉਹਨਾਂ ਨਾਲ ਗੱਲਬਾਤ ਕੀਤੀ ਤੇ ਜੋ ਉਹਨਾਂ ਦੇ ਵੱਲੋਂ ਮੁੱਦੇ ਰੇਜ਼ ਕੀਤੇ ਗਏ ਪਿਛਲੇ ਦਸ ਸਾਲਾਂ ਤੋਂ, ਉਹਦੇ ਬਾਰੇ ਦੱਸਿਆ ਤੇ ਹੁਣ ਉਹਨਾਂ ਦੇ ਵੱਲੋਂ ਇਲੈਕਸ਼ਨਸ ਤੋਂ ਬਾਅਦ ਹੋਰ ਕੀ ਨਵੀਆਂ ਪਾਲਿਸੀਜ਼ ਨੇ ਲਿਆਂਦੀਆਂ ਜਾਣਗੀਆਂ, ਉਹ ਸਭ ਦੇ ਬਾਰੇ ਡਿਸਕਸ਼ਨ ਕੀਤੀ ਗਈ। ਉਮੀਦ ਹੈ ਤੁਹਾਨੂੰ ਅੱਜ ਦੀ ਇੰਟਰਵਿਊ ਚੰਗੀ ਲੱਗੀ ਹੋਵੇਗੀ। ਅੱਜ ਦੀ ਇੰਟਰਵਿਊ 'ਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।